ਸਾਡਾ ਪਰਮੇਸ਼ਰ ਸਾਡੇ ਤੋਂ ਪਾਸੇ ਨਹੀਂ ਹੈ। ਉਹ ਸਾਡੇ ਕੀ ਆ? ਨਾਲ ਹੈ। ਉਹ ਸਾਨੂੰ ਦੇਖਦਾ ਹੈ। ਹਾਲੇਲੂਇਆ। ਮੂਸਾ ਨੂੰ ਉਹ ਦੇਖਦਾ ਸੀ। ਮੂਸਾ ਬੇਸ਼ੱਕ ਰਾਜਾ ਫਰਊਨ ਦੇ ਮਹਿਲ ਵਿੱਚ ਰਿਹਾ, ਬੇਸ਼ੱਕ ਰਾਜਾ ਫਰਊਨ ਦਾ ਪਹਿਰਾਵਾ, ਜਿਹੜਾ ਕੱਪੜਾ ਲੀੜਾ ਸੀ, ਮੂਸਾ ਪਹਿਨਦਾ ਸੀਗਾ, ਪਰ ਮੂਸਾ ਦੇ ਮਨ ਵਿੱਚ ਕੌਣ ਸੀਗਾ? ਪਿਤਾ ਪਰਮੇਸ਼ਰ ਦਾ ਵਚਨ। ਜਿਸ ਮਾਂ ਨੇ ਮੂਸਾ ਨੂੰ ਵਚਨ ਸਿਖਾਇਆ, ਉਹ ਮਾਂ ਵੀ ਗੋਲੀ ਬਣ ਕੇ ਰਾਜਾ ਫਰਊਨ ਦੇ ਕਿੱਥੇ ਰਹਿ ਰਹੀ ਆ? ਮਹਿਲ ਵਿੱਚ ਰਹਿ ਰਹੀ ਆ, ਤੇ ਨਾਲੇ ਮੂਸਾ ਨੂੰ ਦੁੱਧ ਪਿਆ ਰਹੀ ਆ, ਨਾਲੇ ਮੂਸਾ ਨੂੰ ਕੀ ਸਿਖਾ ਰਹੀ ਆ? ਅੱਜ ਦੀਆਂ ਮਾਵਾਂ ਕੀ ਸਿਖਾ ਰਹੀਆਂ ਬੱਚਿਆਂ ਨੂੰ? ਅੱਜ ਦੀਆਂ ਮਾਵਾਂ ਕੀ ਸਿਖਾ ਰਹੀਆਂ ਬੱਚਿਆਂ ਨੂੰ? ਮੂਸਾ ਦੀ ਮਾਂ ਨੇ ਮੂਸਾ ਨੂੰ ਕੀ ਸਿਖਾਇਆ? ਅੱਜ ਦੀਆਂ ਮਾਵਾਂ ਬੱਚਿਆਂ ਨੂੰ ਕੀ ਦੇ ਰਹੀਆਂ? ਸ਼ਹਿ ਦੇ ਰਹੀਆਂ। ਅੱਜ ਦੀਆਂ ਮਾਵਾਂ ਪਾਪ ਦਾ ਕੀ ਦੇ ਰਹੀਆਂ? ਬੋਲੀਏ, ਸਾਥ ਦੇ ਰਹੀਆਂ। ਕੀ ਪਰਮੇਸ਼ਰ ਬਖਸ਼ੇਗਾ? ਕੀ ਪਰਮੇਸ਼ਰ ਸਾਡੇ ਵਰਗਾ ਹੈ? ਉਹ ਪਰਮੇਸ਼ਰ ਸਾਡੇ ਵਰਗਾ ਨਹੀਂ ਹੈ। ਵਚਨ 'ਚ ਲਿਖਿਆ, ਪਰਮੇਸ਼ਰ ਮਨੁੱਖ ਨਹੀਂ ਹੈ ਕਿ ਕੀ ਬੋਲੇ, ਝੂਠ ਬੋਲੇ। ਉਹ ਪਰਮੇਸ਼ਰ ਹੈ। ਮੂਸਾ ਦੀ ਮਾਂ ਵੱਲ ਦੇਖੀਏ, ਮੂਸਾ ਦੀ ਮਾਂ ਦੇ ਅੰਦਰ ਕੀ ਸੀ? ਪਰਮੇਸ਼ਰ ਦਾ ਵਚਨ ਸੀ। ਪਰਮੇਸ਼ਰ ਦਾ ਕੀ ਸੀ? ਉਹੀ ਵਚਨ ਉਹਨੇ ਆਪਣੇ ਬੇਟੇ ਮੂਸਾ ਨੂੰ ਸਿਖਾਇਆ। ਅੱਜ ਮਾਵਾਂ ਨੂੰ ਪੁੱਛੀਏ, ਪਿਓਾਂ ਨੂੰ ਪੁੱਛੀਏ, ਕੀ ਤੁਸੀਂ ਬੰਦਗੀ ਕਰਨ ਵਾਲੇ ਬੱਚਿਆਂ ਨੂੰ ਕੀ ਸਿਖਾ ਰਹੇ ਹੋ? ਘਰ ਚ ਲਿਆ ਕੇ ਸ਼ਰਾਬ ਦੀ ਬੋਤਲ ਰੱਖ ਲਈ ਬਾਹਰੋਂ।